ਅਗਲੀ ਖਬਰ ਵੱਲ ਚੱਲੀਏ, ਜਿਹੜੀ ਅਮ, ਅਮਰੀਕਾ ਦੇ ਵਿੱਚ ਮਾਸ ਸ਼ੂਟਿੰਗ ਹੋਈ ਸੀ ਕੁਝ ਦਿਨ ਪਹਿਲਾਂ ਐਪਲਾਚੀ ਹਾਈ ਸਕੂਲ ਦੇ ਵਿੱਚ, ਜਿਹਦੇ ਨਾਲ ਚਾਰ ਜਣਿਆਂ ਦੀ ਮੌਤ ਹੋ ਗਈ ਸੀ, ਦੋ ਟੀਚਰ ਸੀ ਤੇ ਦੋ ਸਕੂਲ ਦੇ ਬੱਚੇ ਸੀ। ਹੁਣ ਉਹਦੇ ਸੰਬੰਧ ਦੇ ਵਿੱਚ ਜਿਹੜਾ ਟੀਨ ਸੀਗਾ, ਜਿਹੜਾ ਟੀਨੇਜਰ ਜਿਸ ਨੇ ਗੋਲੀਆਂ ਚਲਾਈਆਂ ਸੀ, ਤੇਰਾਂ ਸਾਲਾਂ ਦਾ ਸੀ, ਉਸ ਨੂੰ ਜਿਹੜੀ ਗਨ ਆ ਉਹਦੇ ਫਾਦਰ ਨੇ ਹੀ ਦਿੱਤੀ ਸੀ। ਸੋ ਹੁਣ ਉਹਦਾ ਜਿਹੜਾ ਫਾਦਰ ਆ, ਉਹਨੂੰ two counts of second degree murder charges Georgia state ਦੇ ਵਿੱਚ ਲਾਏ ਗਏ ਹੈਗੇ ਆ। ਅਹ ਤੇ ਅਹ ਇਹਨਾਂ ਇਸ ਦੇ ਮੁਤਾਬਕ ਕਹਿੰਦੇ ਵੀ ਉਹਨੂੰ ਇੱਕ ਸੌ ਅੱਸੀ ਸਾਲਾਂ ਦੀ ਸਜ਼ਾ ਹੋ ਸਕਦੀ ਆ ਜੇ ਉਹ ਕਨਵਿਕਟ ਹੁੰਦਾ ਹੈ। ਦੋਨੋਂ ਪੇ ਪੁੱਤ ਨੂੰ ਅੱਜ ਸਵੇਰੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈਗਾ। ਜਿਹੜੇ ਬੱਚੇ ਨੇ ਗੋਲੀਆਂ ਚਲਾਈਆਂ ਸੀਗੀਆਂ, ਉਹ ਵੀ ਜਿਹੜੇ ਡਿਸਟ੍ਰਿਕਟ ਅਟਾਰਨੀ ਕਹਿ ਰਿਹਾ ਵੀ ਉਹਦੇ ਉੱਤੇ ਹੋਰ ਚਾਰਜੇਸ ਲੱਗਣ ਜਾ ਰਹੇ ਆ। ਹਾਲਾਂਕਿ ਜੱਜ ਨੇ ਇਹ ਕਿਹਾ ਵੀ ਉਹਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ, ਡੈਥ ਪੈਨਲਟੀ ਨਹੀਂ ਦਿੱਤੀ ਜਾ ਸਕਦੀ, ਪਰ ਲਾਈਫ ਇੰਪ੍ਰਿਜ਼ਨਮੈਂਟ ਉਹਦੀ ਜਿਹੜੀ ਆ ਹੋ ਸਕਦੀ ਹੈਗੀ ਆ। ਅਪਲਾਚੀ ਸ਼ੂਟਿੰਗ ਦੇ ਸਸਪੈਕਟ ਦੀ ਅਹ, ਇੱਕ ਜਿਹੜੀ ਚਾਚੀ ਆ, ਆਂਟ ਆ, ਅਹ, ਉਹਨੇ ਇਹ ਕਿਹਾ ਆ ਵੀ ਇਹ ਵਾਪਰਨਾ ਨਹੀਂ ਚਾਹੀਦਾ ਸੀ। ਅਹ, ਪਤਾ ਨਹੀਂ ਕਿਉਂ ਉਹਦੇ ਫਾਦਰ ਨੇ ਜਿਹੜੀ ਆ ਗਨ, ਹਾਲਾਂਕਿ ਉਹ ਲੀਗਲੀ ਖਰੀਦੀ ਗਈ ਸੀ, ਕੋਲਨ ਗ੍ਰੇ ਦਾ ਉਹਦਾ ਜਿਹੜਾ ਫਾਦਰ ਹੈਗਾ ਆ ਚੁਰੰਜਾ ਸਾਲਾਂ ਦਾ, ਤੇ ਉਸ ਨੇ ਆਪਣੇ ਬੱਚੇ ਨੂੰ ਦਿੱਤੀ ਹੈਗੀ ਆ। ਅਹ ਤੀਹ ਸਾਲਾਂ ਦੀ ਸਜ਼ਾ ਉਹਨੂੰ ਇੱਕ ਹਰ ਇੱਕ ਕਾਊਂਟ ਦੇ ਉੱਤੇ ਸੈਕੰਡ ਡਿਗਰੀ ਫੈਲਨੀ ਮਰਡਰ, ਦਸ ਸਾਲਾਂ ਦੀ each count of involuntary manslaughter ਦੀ ਤੇ ਦਸ ਸਾਲ prison each count of cruelty to children. So total ਇੱਕ ਸੌ ਅੱਸੀ ਸਾਲਾਂ ਦੀ ਜਿਹੜੀ ਆ ਸਜ਼ਾ ਬਣਦੀ ਹੈਗੀ ਆ। ਈਵਨ ਇਹ ਪਰਿਵਾਰ ਦਾ ਅਹ, ਜੇ ਪਿਛੋਕੜ ਦੇਖਿਆ ਜਾਵੇ, ਕਹਿੰਦੇ ਇਦਾਂ ਦਾ ਹੀ ਸੀ। ਉਹਦੀ ਜਿਹੜੀ ਮਾਂ ਆ ਅਹ, ਜਿਹਨੇ ਸ਼ੂਟ ਕੀਤਾ ਸੀ, ਉਹਨੂੰ ਵੀ ਜਿਹੜੇ ਵਾਰੰਟ ਆ ਉਹਦੇ ਦੋ ਹਜ਼ਾਰ ਤੇਈ ਚ ਇਸ਼ੂ ਕੀਤੇ ਗਏ ਸੀ, ਫੈਲਨੀ ਦੇ, ਮਿਸਡਮੀਨਰ ਦੇ, ਹੋਰ ਇਦਾਂ ਦੇ ਡਰੱਗ ਰੱਖਣ ਦੇ। ਸੋ ਇਹ ਪਰਿਵਾਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ। ਅਹ, ਤੇ ਅਹ, ਅੱਜ ਸਵੇਰੇ ਅਹ, ਦੋਨੋਂ ਜਣੇ ਜਿਹੜੇ ਪੇਸ਼ ਹੋ ਰਹੇ ਆ, ਅਹ, ਪਰ ਚਾਰ ਜਣੇ ਜਿਹੜੇ, ਦੋ ਟੀਚਰ ਬਹੁਤ ਹੀ ਵਧੀਆ ਟੀਚਰ ਸੀ ਕਹਿੰਦੇ, ਦੋ ਬੱਚੇ ਵਿਚਾਰੇ ਜਿਨ੍ਹਾਂ ਨੇ ਆਪਣੀ ਅਹ, ਜ਼ਿੰਦਗੀ ਜਿਹੜੀ ਆਉਣ ਵਾਲੇ ਸਮੇਂ 'ਚ ਦੇਖਣੀ ਸੀ, ਉਹਨਾਂ ਨੂੰ ਗੋਲੀਆਂ ਦੀ ਭੇਂਟ ਇਸ ਨੇ ਚਾੜ ਦਿੱਤਾ।
ਬਿਲਕੁਲ, ਕਹਿੰਦੇ ਵੀ ਕੋਲਿਨ ਗ੍ਰੇ ਜਿਹੜਾ ਅ, ਹਤਿਆਰਾ ਆ, ਕੋਲਟ ਗ੍ਰੇ, ਉਸ ਦਾ ਜਿਹੜਾ ਪਿਓ ਆ, ਅ, ਕਹਿੰਦੇ ਵੀ ਉਹਨੂੰ ਨੌਲੇਜ ਸੀਗੀ ਵੀ ਇਹ ਉਹਦਾ ਮੁੰਡਾ ਆਪਣੇ ਲਈ ਵੀ ਤੇ ਦੂਜਿਆਂ ਦੇ ਲਈ ਵੀ ਖਤਰਨਾਕ ਹੋ ਸਕਦਾ, ਫਿਰ ਵੀ ਉਸ ਨੂੰ ਉਸਨੇ ਫਾਇਰ ਆਰਮ ਲੈ ਕੇ ਦਿੱਤਾ। ਇਸ ਕਰਕੇ ਹੁਣ ਇਸ ਦੇ ਉੱਤੇ ਜਿਹੜੇ ਚਾਰजेस ਲੱਗ ਰਹੇ ਆ। ਅਮਰੀਕਨ ਜਸਟਿਸ ਸਿਸਟਮ ਦੇ ਵਿੱਚ ਇਹ ਹੁਣ ਤਬਦੀਲੀ ਜਿਹੜੀ ਉਹ ਆਪਾਂ ਦੇਖ ਰਹੇ ਆ। ਅੱਗੇ ਸਕੂਲ ਸ਼ੂਟਿੰਗਸ ਦੇ ਵਿੱਚ ਮਹਿਜ ਇਹੀ ਚਰਚਾ ਹੁੰਦੀ ਸੀ ਵੀ ਇਹ ਨਿਆਣੇ ਦਾ ਮਾਨਸਿਕ ਸੰਤੁਲਨ ਖਰਾਬ ਆ, ਉਹ ਘਰਦਿਆਂ ਨੇ ਅ, ਲੈ ਕੇ ਰੱਖੀ ਸੀ ਪਰ ਇਹ ਸਮਹਾਉ ਚੋਰੀ ਕਰਕੇ ਲੈ ਕੇ ਆ ਗਿਆ। ਪਰ ਹੁਣ ਇਹ ਦੇਖਿਆ ਜਾ ਰਿਹਾ ਵੀ ਬਹੁਤ ਸਾਰੀਆਂ ਹੋਰ ਵੀ ਮਾਸ ਸ਼ੂਟਿੰਗਸ।
ਜਿਹੜੀਆਂ ਵਾਪਰੀਆਂ, ਉਹਦੇ ਵਿੱਚ ਮਾਪਿਆਂ ਨੂੰ ਜ਼ਿੰਮੇਵਾਰ ਬਣਾਇਆ ਜਾ ਰਿਹਾ ਹੈਗਾ ਹੈ, ਜਵਾਬਦੇਹ ਜਿਹੜਾ ਉਸ ਦੇ ਵਿੱਚ ਕੀਤਾ ਜਾ ਰਿਹਾ ਆ। ਹੁਣ ਜਦੋਂ ਕਹਿੰਦੇ ਵੀ ਪਤਾ ਹੋਵੇ ਵੀ ਤੁਹਾਡਾ ਨਿਆਣਾ ਇਦਾਂ ਦਾ ਹਿੰਸਕ ਵਾਰਦਾਤ ਨੂੰ ਅੰਜਾਮ ਦੇ ਸਕਦਾ ਆ, ਤੁਸੀਂ ਉਹਨੂੰ ਇਦਾਂ ਦੀ ਚੀਜ਼ ਕਿਉਂ ਦੇ ਰਹੇ ਆ, ਇਦਾਂ ਦਾ ਟੂਲ ਕਿਉਂ ਦੇ ਰਹੇ ਆ ਜਿਹਦੇ ਨਾਲ ਉਹ ਅਜਿਹੇ ਕਾਂਡ ਨੂੰ ਅੰਜਾਮ ਦੇ ਸਕਦਾ ਆ? ਸੋ ਹੁਣ ਚੁਰੰਜਾ ਸਾਲਾ ਕੋਲਿਨ ਗ੍ਰੇ ਲੰਮੇ ਸਮੇਂ ਦੇ ਲਈ ਅੰਦਰ ਜਿਹੜਾ ਉਹ ਜਾ ਸਕਦਾ ਹੈਗਾ ਆ। ਤੇ ਆਬਵੀਅਸਲੀ ਕੋਲਟ ਕੋਲਟ ਗ੍ਰੇ, ਕੋਲਟ ਦੱਸਦੇ ਜਾਈਏ ਹਰਜੋਤ ਸਿੰਘ ਜੀ, ਉੱਦਾਂ ਇੱਕ ਵਨ ਨਾਮ ਹੈਗਾ, ਇੱਕ ਗਨ ਦਾ ਵੀ ਜਿਹੜਾ ਉਹ ਨਾਮ ਆ, ਵੈਸੇ ਵੀ ਇੱਕ ਕਾਮਨ ਜਿਹੜਾ ਇਹ ਨਾਮ ਹੈਗਾ ਆ। ਚੌਦਾਂ ਸਾਲਾਂ ਦਾ ਜਿਹੜਾ ਇਹ ਮੁੰਡਾ, ਤੇਰਾਂ ਚੌਦਾਂ ਦੇ ਦਰਮਿਆਨ ਆ, ਤੇ ਉਸ ਦੇ ਉੱਤੇ ਹੁਣ ਚਾਰ ਕਾਊਂਟ ਜਿਹੜੇ ਫੈਲਨੀ ਮਰਡਰ ਦੇ ਆਲਰੇਡੀ ਜਿਹੜੀ ਉਹ ਲੱਗ ਰਹੇ ਆ। ਚੌਦਾਂ ਸਾਲ ਦੇ ਨਿਆਣੇ ਨੂੰ ਤਾਂ ਜੇ ਦੁਨੀਆ ਦੇ ਦਾਰੀ ਦੇ ਬਾਰੇ ਇੰਨਾ ਨਹੀਂ ਪਤਾ ਹੁੰਦਾ, ਪਰ ਫਿਰ ਵੀ ਦੇਖੋ ਉਸਨੇ ਇਹ ਕਦਮ ਜਿਹੜਾ ਉਹ ਚੱਕਿਆ। ਕਹਿੰਦੇ ਵੀ ਜਿਹੜੇ ਜੱਜ ਕਿਊਰੀ ਮਿੰਗਲਡੋਰਫ ਨੇ, ਉਹਨਾਂ ਨੇ ਕਿਹਾ ਵੀ ਉਹਦਾ ਪਿਓ ਆ, ਉਸ ਨੂੰ ਮੈਕਸਿਮਮ ਪੈਨਲਟੀਜ਼ ਦਿੱਤੀਆਂ ਜਾ ਸਕਦੀਆਂ ਆ ਜੇ ਉਹ ਕਨਵਿਕਟ ਹੁੰਦਾ ਆ, ਜਿੱਦਾਂ ਤੁਸੀਂ ਆਲਰੇਡੀ ਉਸ ਦੇ ਉੱਤੇ ਜਿਹੜਾ ਉਹ ਦੱਸਿਆ ਆ। ਜਿਹੜੀ ਇਹਦੀ ਮਾਂ ਆ, ਜਿੱਦਾਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਤੇਈ ਦੇ ਵਿੱਚ ਇਸਨੇ ਜਦੋਂ ਉਹ ਪੋਸਟ ਪਾਈ ਸੀ, ਐਫ ਬੀ ਆਈ ਨੇ ਸਵਾਲ ਜਵਾਬ ਵੀ ਇਸ ਨੂੰ ਕੀਤੇ, ਪਰ ਉਦੋਂ ਜਿਹੜਾ ਉਹ ਛੱਡ ਦਿੱਤਾ ਗਿਆ ਸੀਗਾ। ਪਰ ਫਿਰ ਵੀ ਤੁਸੀਂ ਦੇਖੋ ਵੀ ਉਸਨੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਹੈ। ਉਹਦੀ ਮਾਂ ਦੇ ਉੱਤੇ ਵੀ ਕਹਿੰਦੇ ਵੀ control substance, misdemeanor, felony, misdemeanor drug related ਉਹ ਜਿਹੜੇ ਚਾਰजेस ਆ ਉਹ ਲੱਗੇ ਨੇ। ਸੋ ਜੱਜ ਨੇ ਕਿਹਾ ਆ ਵੀ ਜਿਹੜਾ ਕਥਿਤ ਤੌਰ ਦੇ ਉੱਤੇ ਸਕੂਲ ਸ਼ੂਟਰ ਆ, ਉਸ ਨੂੰ ਉਮਰ ਕੈਦ ਲੰਮੇ ਸਮੇਂ ਲਈ ਜਿਹੜੀ ਉਹ ਕੀਤੀ ਜਾ ਸਕਦੀ ਆ। ਬੈਰੋ ਕਾਉਂਟੀ ਪੈਂਦੀ ਆ, ਉੱਥੋਂ ਦੇ ਜਿਹੜੇ ਸੁਪੀਰੀਅਰ ਕੋਰਟ ਦੇ ਜੱਜ ਕਿਊਰੀ ਮਿੰਗਲਡੋਰਫ ਆ, ਉਹਨਾਂ ਦੀ ਅਦਾਲਤ ਦੇ ਵਿੱਚ ਪਿਓ ਪੁੱਤ ਨੂੰ ਜਿਹੜਾ ਉਹ ਪੇਸ਼ ਕੀਤਾ ਗਿਆ ਸੀ।